ਅੱਜ ਆਪਾਂ ਤੁਹਾਨੂੰ ਬਠਿੰਡੇ ਜ਼ਿਲ੍ਹੇ ਦੇ ਸ਼ਹਿਰ ਭੁੱਚੋ ਮੰਡੀ ਵਿੱਚ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਬੁਟੀਕ ਦੇ ਉੱਪਰ ਲੈ ਕੇ ਜਾਂਦੇ ਹਾਂ, ਜਿੱਥੋਂ ਤੁਸੀਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਤੇ ਬਹੁਤ ਘੱਟ ਰੇਟਾਂ 'ਤੇ ਤੁਸੀਂ ਇਹ ਤੋਂ ਬਹੁਤ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ। ਤੁਸੀਂ ਪਹੁੰਚਣਾ ਮਾਨ ਫੈਸ਼ਨ ਬੁਟੀਕ, ਭੁੱਚੋ ਮੰਡੀ, ਸ਼ਾਪ ਨੰਬਰ 9, ਗੁਰੂ ਤੇਗ ਬਹਾਦਰ ਮਾਰਕੀਟ। ਬਾਕੀ ਸਾਰੀ ਆਪਾਂ ਭੈਣ ਨਾਲ ਗੱਲਬਾਤ ਕਰਾਂਗੇ। ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਕਸਟਮਰ ਦਾ ਰੈਡੀ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਆ ਜੀ।
ਦੁਪੱਟੇ ਤੇ ਪ੍ਰੋਪਰ ਲੇਸ ਵਗੈਰਾ ਲਾ ਕੇ ਵਿਦ ਸਟਿਚਿੰਗ।
ਹਾਂਜੀ।
ਸੂਟ ਹੈ ਇਹ ਜਿਹੜਾ ਹੈਗਾ ਬਰਬਰੀ ਕਾਟਨ ਦੇ ਵਿੱਚ ਬਣਿਆ ਹੋਇਆ, ਫਰੰਟ ਦੇ ਵਿੱਚ ਇਹਦੇ ਕਲੀਆਂ, ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਡੇ ਤੋਂ ਮਿਲੂਗਾ। ਇਹ ਸੂਟ ਨੂੰ ਵੀ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਤੇ ਬਣਵਾ ਸਕਦੇ।
ਹਾਂਜੀ।
ਸਾਡੇ ਕੋਲੋਂ ਜਿਹੜੇ ਵਰਕ ਦੀ ਸਟਾਰਟਿੰਗ ਰੇਂਜ ਆ 200 ਤੋਂ ਸਟਾਰਟ ਹੋ ਜਾਂਦਾ। ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਵਰਕ ਸਾਡੇ ਤੋਂ ਕਰਵਾ ਸਕਦੇ। ਨੈਕਸਟ ਜਿਹੜਾ ਸੂਟ ਆਪਾਂ ਪਿਓਰ ਔਰਗੈਂਜਾ ਦੇ ਵਿੱਚ ਰੈਡੀ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਕੱਟ ਵਰਕ ਵਾਲੀ ਡਿਜ਼ਾਈਨਿੰਗ, ਪੂਰਾ ਸੂਟ ਹੀ ਕਸਟਮਰ ਨੂੰ ਮਤਲਬ 2500 ਦੇ ਵਿੱਚ ਰੈਡੀ ਕਰਕੇ ਡਿਜ਼ਾਈਨਿੰਗ ਬਣਾਈ ਹੈ ਕਸਟਮਰ ਦੀ ਚੋਇਸ ਦੇ ਅਕੋਰਡਿੰਗ।
ਠੀਕ ਆ ਜੀ।
ਇਹਦੇ ਜਿਹੜੀ ਹੈਗੀ ਆਹ ਵਾਲੀ ਡਿਜ਼ਾਈਨਿੰਗ ਆਪਾਂ ਬਾਟਮ ਤੇ ਬਣਵਾਈ ਹੈ। ਤੁਸੀਂ ਸਾਡੇ ਤੋਂ ਮਤਲਬ ਵਰਕ ਤੋਂ ਇਲਾਵਾ ਕੋਈ ਲੈਸਸ ਵਗੈਰਾ ਲਗਾ ਕੇ ਵੀ ਡਿਜ਼ਾਈਨਿੰਗ ਨਾਲ ਤਿਆਰ ਕਰਵਾ।
ਹਾਂਜੀ।
ਨੈਕਸਟ ਸੂਟ ਹੈ ਜਿਹੜਾ ਆਪਣਾ ਸ਼ਿਮਰ ਦੇ ਵਿੱਚ ਬਣਿਆ ਹੋਇਆ, ਇਹ ਵਾਲੀ ਇਹਦੀ ਨੈਕ ਤੇ ਐਮਬ੍ਰੋਇਡਰੀ ਹੈ।
ਠੀਕ ਆ।
ਨੈਕਸਟ ਜਿਹੜਾ ਸੂਟ ਹੈਗਾ ਆਪਣਾ ਆਫ ਵਾਈਟ ਦੇ ਕਲਰ ਦੇ ਵਿੱਚ ਹੈ, ਪਿਓਰ ਔਰਗੈਂਜਾ ਦਾ। ਨਾਲ ਆਪਾਂ ਜਿਹੜੀ ਹੈਗੀ ਖੀਨ ਖਾਬ ਦੀ ਬਾਟਮ।